ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਚੱਲ ਰਹੀ ਹੈ ਜੀ ਵੀਡੀਓ ਦੀ ਸ਼ੂਟਿੰਗ, ਕਿਉਂਕਿ ਕਾਫੀ ਦਿਨ ਹੋ ਗਏ ਆਪਾਂ ਨੇ ਕੋਈ ਤੁਹਾਨੂੰ ਵੀਡੀਓ ਦੀ ਸ਼ੂਟਿੰਗ ਨਹੀਂ ਦਿਖਾਈ ਹੈਗੀ। ਤੇ ਅੱਜ ਮੈਂ ਕਿਹਾ ਚਲੋ ਨਾਲੇ ਬੱਬੂ ਦੀਦੀ ਆਏ ਨੇ, ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ, ਨਾਲੇ ਆਪਾਂ ਵੀਡੀਓ ਦੀ ਸ਼ੂਟਿੰਗ ਦਿਖਾ ਦਿੰਨੇ ਆ ਵੀ ਆਪਾਂ ਵੀਡੀਓ ਸ਼ੂਟ ਕਿਵੇਂ ਕਰਦੇ ਆ। ਇੱਕ ਤਾਂ ਹੁਣ ਗਰਮੀ ਬਹੁਤ ਜ਼ਿਆਦਾ ਹੋਣ ਲੱਗ ਗਈ, ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ। ਚਲੋ ਮਜਬੂਰੀਆਂ ਹੁੰਦੀਆਂ ਨੇ ਹਨਾ, ਕੰਮ ਤਾਂ ਕਰਨੇ ਹੀ ਪੈਂਦੇ ਨੇ ਆਪਾਂ ਨੂੰ, ਔਖੇ ਚਾਹੇ ਸੌਖੇ। ਤੇ ਹੁਣ ਵੀਡੀਓ ਸ਼ੂਟ ਚੱਲ ਰਿਹਾ ਤੇ ਫਿਰ ਤੁਹਾਨੂੰ ਉਦੋਂ ਬਾਅਦ ਆਪਾਂ ਬੱਬੂ ਦੀਦੀ ਉਹਨਾਂ ਨਾਲ ਮਿਲਾਵਾਂਗੇ ਤੇ ਆਪਾਂ ਚੋਰੀਆਂ ਚੋਰੀਆਂ ਵੀਡੀਓ ਬਣਾਉਣ ਲੱਗ ਰਹੇ ਹਾਂ। ਮੈਂ ਪਤਾ ਨਹੀਂ ਹੈਗਾ।
ਬਾਪੂ ਨੇ ਸਾਰੇ ਭਾਂਡੇ ਭੰਤੇ।
ਮਾਂ ਸਾਡਾ ਦਾ ਤਾਂਸਲਾ ਭੰਨੂਗੀਆਂ, ਇੰਨਾ ਖੜਕਾ ਹੋਣ ਲੱਗ ਬੂ ਮੰਜਾ ਵੀ।
ਆਸਲਾ ਉਹਦੇ ਬਾਪੂ ਨੇ ਬਾਲਟੀ, ਉਹ ਪਾਥੀਆਂ ਵਾਲਾ, ਉਹ ਮੰਜਾ ਮੂਧਾ ਕਰਤਾ, ਸਾਰਾ ਕੁਝ ਉੱਤੇ ਖੜਿਆਤਾ ਬਾਪੂ ਨੇ।
ਕਿਹੜਾ ਰਿਸ਼ਤੇਦਾਰ ਭਜਾਇਆ?
ਮਾਮਾ ਮਾਮਾ ਭਜਾਇਆ ਮਾਮਾ। ਆਈ ਹੌਲੀ ਨਹੀਂ
ਉਹ ਤਾਂ ਆਪੇ ਰੌਲਾ ਪਾ ਰਹੇ ਨੇ,
ਹੈ।
ਉਹ ਤਾਂ ਆਪੇ ਰੌਲਾ ਪਾ ਰਹੇ ਨੇ।
ਮੈਂ ਕਿਹਾ ਮੱਗਰ, ਮੈਂ ਕਿਹਾ ਗੱਲ ਸੁਣ, ਗੱਲ ਸੁਣ, ਮੈਂ ਮਾਈਕ ਦਾ ਪਤਾ ਕੋਈ ਜੇਬ ਚ ਪਾਇਆ।
ਮਾਮੇ ਨੀ ਤਪਾ ਮਾਰੇ।
ਮਾਮੇ ਨੂੰ ਮੈਂ ਇੰਨੀ ਕੁ ਗੱਲ ਕਹੀ ਆ, ਮੈਂ ਕਿਹਾ ਵੀ ਇਹ ਤੌੜੇ ਦਾ ਮੂੰਹ ਨੰਗਾ ਹੋਵੇ ਤਾਂ ਕੁੱਤੇ ਨੂੰ ਸ਼ਰਮ ਚਾਹੀਦੀ ਆ। ਮਾਮਾ ਭਾ ਗਿਆ। ਮੈਂ ਮਾਮੇ ਨੂੰ ਕੁਛ ਕਿਹਾ? ਦੇਖ ਲੈ।
ਹੁਣ ਖੁਸ਼ ਹੈ, ਖੁਸ਼ ਹੈ ਮੇਰੇ ਭਾਈ ਨੂੰ ਭਜਾ ਕੇ?
ਹਾਂ,
ਹਾਂ, ਜਿੱਦੇ ਤੇਰਾ ਭਾਈ ਆ ਐਂ ਕਰੂ, ਤੂੰ ਦੇਖੀ ਸਹੀ।
ਆਇਆ ਭੈਣ, ਮੈਨੂੰ ਕੀ ਪਤਾ ਸੀ ਐਂ ਗੁੱਸਾ ਕਰ ਦੂ। ਆੜੇ ਹੱਥ ਬਣਾ ਲਾ ਮੇਰੇ ਤੋਂ, ਰੱਬ ਦਾ ਵਾਸਤਾ, ਮੈਂ ਮਾਫੀ ਮੰਗਦੀ ਆ, ਜੇ ਕਹੂੰ ਤਾਂ ਨੱਕ ਰਗੜਦੀ ਆ।
ਇਹ ਤਾਂ ਉਰੀ ਪ੍ਰੈਕਟਿਸ ਕਰਨੀ।
ਇਹ ਤਾਂ ਊਂ ਤੇ ਮੈਂ ਬਲੌਗ ਬਣਾਉ।
ਐ ਤਾਂ ਅਸੀਂ ਇੰਨਾ ਕੁ ਪ੍ਰੈਕਟਿਸ ਕਰਦੇ ਰਹਿੰਦੇ ਆ।
ਤੇ ਹੁਣ ਸੀਬੋ ਬੇਬੇ ਜਗ੍ਹਾ ਤੇ ਨਵੀਂ ਬੇਬੇ ਆ ਗਈ।
ਬੇਬੇ ਕੰਡੇ ਕੱਢਦੀ ਆ ਪੂਰੇ ਪੂਰੇ।
ਬੰਦਾ ਨਾ ਜਦੋਂ ਕਰ ਹੀ ਜਾਂਦਾ ਕਰੀ ਜਾਂਦਾ, ਕੁਛ ਨਾ ਕੁਛ ਸਿੱਖਦਾ ਹਨਾ।
ਬਿਲਕੁਲ ਬਿਲਕੁਲ। ਨਹੀਂ ਏਦਾਂ ਨੀ ਗਾ, ਚਲੋ ਪਹਿਲਾਂ ਸੀਬੋ ਬੇਬੇ ਆ, ਉਹ ਵੀ ਕੰਮ ਕਰਦੇ ਆ ਹਨਾ, ਦੇਖੋ ਉਹ ਵੀ ਪ੍ਰੋਪਰ ਹਾਂ ਟੈਲੈਂਟ ਆ।
ਇੱਕ ਦਿਨ ਤਾਂ ਹਰ ਇੱਕ ਬੰਦੇ ਦਾ ਆਪਦਾ ਟੈਲੈਂਟ ਆ।
ਆਈ ਇਹ ਬੇਬੇ ਆ, ਇਹ ਬੇਬੇ ਵੀ ਪੂਰੇ ਉਹ ਕਰਦੀ ਆ, ਨਿਸ਼ਾਨੇ ਲਾਉਂਦੀ ਆ।
ਹੂੰ ਹੋਰ ਹਾਂ, ਇੱਕ ਆ ਬੇਬੇ ਆ।
ਕਾਹ ਇਹ ਕਾ ਬੇਬੇ ਦਾ ਕੋਈ ਹਾਲ ਨਹੀਂ। ਇਹ ਪੂਰੀ
ਇਹ ਬੇਬੇ ਨੂੰ ਚਿਚੜੀਆਂ ਦਾ ਜੂਸ ਪਿਲਾਉਣਾ ਆਪਾਂ ਨੇ। ਆਹ ਰੇਖ ਦੇਖੀ, ਆ ਬੱਬੂ ਦੀਦੀ ਨੇ ਵੀ ਲਾਇਆ ਚਿਚੜੀਆਂ ਹਨਾ।
ਕੀ? ਹਾਂ,
ਆਹ ਦੇਖ, ਹੁਣ ਇਹ ਤਾਂ ਨਹੀਂ ਝੂਠ ਬੋਲਦੀ।
ਉਹਦਾ ਪਾਗਲ ਆ, ਉਹਨੇ ਲਾ ਵੀ ਲੈਣਾ।
ਇਹ ਵਿਚਾਰੀ ਸਬੂਤ ਭਾਲਦੀ ਫਿਰੀ ਜਾਂਦੀ ਆ ਸਾਡੇ ਤੋਂ ਚਿਚੜੀਆਂ ਦੇ।
ਹਾਂਜੀ, ਕਾਪੀ ਕਿੱਥੇ ਆ?
ਉਰੇ ਨਹੀਂ ਹੈਗੀ।
ਬਾਪੂ ਜੀ ਕਿੱਥੇ ਰੱਖੀ ਆ? ਆਏ ਬਾਪੂ ਜੀ ਨੇ ਮੰਜਾ ਵੀ ਉਲਟਾ ਕਰਤਾ।
ਆ ਦੇਖ ਲੈ ਮੇਰੇ ਭਾਈ ਦਾ ਅੱਧਾ ਘੰਟਾ।
ਅੱਧਾ ਅੱਧਾ ਖਾਂਦਾ ਖਾਂਦਾ ਗਿਆ ਮੇਰਾ ਭਾਈ।
ਆਹ ਦੇਖ ਲੈ, ਆਹ ਦੇਖ ਲੈ, ਇਹਦਾ ਭਾਈ ਦੇਖ ਲੈ ਏਡਾ ਖਰਾਬ ਹੈ ਨਾ, ਖਾ ਕੇ ਅਠਾਰਾਂ ਰੋਟੀਆਂ ਹਜੇ ਗੰਢੇ ਮਗਾਈ, ਗੰਢਾ ਗੁੱਸੇ 'ਚ ਸਿੱਟ ਕੇ ਵਗ ਗਿਆ। ਦੇਖ ਲਓ
ਅੱਧਾ ਛੱਡ ਗਿਆ ਇਹ, ਅੱਧਾ ਤਾਂ ਇਹਨੂੰ ਤਾਂ ਛੱਡ ਗਿਆ।
ਬਾਪੂ ਜੀ, ਬਾਪੂ ਜੀ ਇੱਧਰ ਆਓ।
ਇਹ ਡੈਡੀ, ਇਹ ਤਾਂ
ਰੱਜ ਕੇ ਭੱਜ ਗਿਆ ਕਹਿੰਦੇ ਹਨਾ।
ਬਾਪੂ ਜੀ ਖੇਕਣ ਕਰਦੇ ਆ ਜਾਣ ਕੇ।
ਛੱਡਿਆ,
ਬਾਪੂ ਜੀ ਨੇ ਅਠਾਰਾਂ ਖਾਧੀਆਂ ਰੋਟੀਆਂ ਹੁਣ ਆ।
ਇਹ ਖਾਦਾ ਨਹੀਂ ਗਿਆ ਜਾਵੇ ਫਿਰ ਤਾਂ ਕਰਕੇ ਨਿਭਦਾ ਅੰਦਰ ਨੂੰ ਲੰਘਿਆ ਕਹਿੰਦੇ।
ਆਓ ਜੀ ਜਿਹੜੀ ਪਰੇ ਕਰਾਂ
ਇਹ ਤਾਂ ਛੱਡਿਆ, ਕਹਿੰਦੇ ਹੱਥ ਨੇ ਦਾਲ ਨੂੰ ਤੜਕਾ ਲਾ ਲਈ।
ਹਾਂ, ਗੱਲ ਪੱਕੀ ਆ।
ਉਹਨਾਂ ਦੇ ਕਰ ਲਵਾਂਗੇ ਬਾਪੂ ਦੀ ਬੈਠ
ਜਿਆਦੇ ਕਹਿੰਦੇ ਖਾਦੇ ਨਹੀਂ
ਆਹ ਦੇਖ
ਬਾਬੇ ਇਧਰੋਂ ਹੀ,
ਫਿਰ।
ਲਓ ਬਾਪੂ ਦੇ ਕੰਮ,
ਬਾਬੇ ਇਧਰੋਂ ਹੀ ਬਣੇ।
ਹਾਂ ਵੀ ਚੱਲ।
ਆਹ ਦੇਖ ਲਓ
ਤੁਸੀਂ ਇਹਨਾਂ ਦੇ ਚੱਕਰ ਮੰਜਾ ਜੀ ਹੁਣ ਮੈਂ ਲੜ ਰਿਹਾ ਆਪ।
ਬਸ ਮੈਂ ਤਾਂ ਪੂਰਾ ਰੱਖੂਗੀ।
ਆ ਮੈਂ ਲੈ ਲਓ ਬਈ।
ਇਧਰੋਂ ਚੱਕਰ ਮੰਜਾ ਬਰਾਬਰ ਤੋਂ
ਮਾਈਕ। ਹਾਏ ਹਾਏ, ਆ ਸਾਡੇ ਬਾਪੂ ਦੇ ਕੰਮ ਹੈ।
ਦੋਂਦਾ।
ਹਾਂ,
ਤੁਸੀਂ ਮੰਜੇ ਉੱਪਰ ਬਹਿ ਜਾਓਗੇ ਜੀ ਹੁਣ ਬਰਾਬਰ ਤੋਂ ਮੰਜਾ ਦੋਨੇ ਚੱਕ ਕੇ ਮੰਜੇ ਨਾਲ।
ਇਧਰੋਂ ਮੰਗੇ ਨੇ ਕਰਤਾ ਕਾਂਡ, ਸੱਪ ਦੇ ਦੰਦ ਗਿਣਦਾ ਤੀ ਇਹ,
ਹਾਈ ਇਹਦਾ ਕਿੰਨਾ ਖਿਲਾਰਾ ਪਾਉਂਦਾ ਘਰ ਸੀ।
ਲੈ ਦੇਖ ਲੈ, ਹਜੇ ਹੋਰ ਪੰਜ ਖਵਾਉਣੀਆਂ ਤਾਂ ਮੈਨੂੰ ਦੱਸ ਦੇ ਕਿਉਂ ਦੀ ਆਹ
ਸੱਪ ਨੇ ਦੰਦੀ ਵੱਢ ਲਈ ਇਹਦੇ।
ਤੁਸੀਂ
ਹੁਣ ਮੰਮੀ ਵਾਂਗੂ ਤੂੰ ਵੀ
ਆਪਣਾ ਖਾ ਕੇ ਆਪਣੇ ਤੇ ਖਰੀ ਕਰਕੇ ਗਿਆ
ਤੁਸੀਂ ਦਬ ਜਾਓਗੇ, ਦਬ ਜਾਓਗੇ ਜੀ ਮਾੜਾ ਜਿਹਾ ਹੁਣ।
ਐ ਉਂਗਲ ਲੈ ਕੇ ਜਾਇਆ ਕਰ।
ਹੈ।
ਨਾ ਮੈਂ ਕੁਛ ਕਹੀ ਨਹੀਂ ਬੇਬੇ ਉਹਨੂੰ, ਮੈਂ ਕੀ ਕਿਹਾ?
ਤੈਂ ਕੀ ਕਿਹਾ ਸੀਗਾ? ਮੈਂ ਤਾਂ ਗੱਲ ਕੁੱਜੇ ਦੀ ਕੀਤੀ ਸੀ, ਬਾਪੂ ਐਵੇਂ ਭੱਗ ਗਿਆ।
ਹਾਂ, ਤੁਸੀਂ ਦਬ ਜਾਓਗੇ ਮਾੜਾ ਜਿਹਾ, ਮੈਂ ਨਹੀਂ ਕੁਛ ਕਿਹਾ ਬੇਬੇ ਤੁਹਾਨੂੰ।
ਮਾਤਾ ਤੇਜ਼ ਹੋਊਗੀ ਜਿਆਦੇ, ਤੁਸੀਂ ਦਬ ਜਾਓਗੇ, ਮੇਰਾ ਭਾਈ ਥੋੜਾ ਤੁਸੀਂ ਭਖਣਾ ਪੂਰਾ ਆਉਣ ਦੇ ਤੇਰੇ ਭਾਈ ਨੂੰ ਕਹਦੇ।
ਤੁਸੀਂ ਅਬ ਇਹ ਤੁਸੀਂ ਭੱਖ ਜਾਓਗੇ ਜੀ ਫੁੱਲੋਂ। ਚੱਕੋ ਜੀ, ਐਂ ਬਰਾਬਰ ਚੱਕ ਰਿਹਾ ਮੰਜੇ ਨੂੰ, ਇੱਧਰੋਂ ਕਿੱਧਰੋਂ ਐਂ ਖੜਾ ਕਰਕੇ ਬਹਿ ਜਾਓਗੇ ਮੰਜੇ ਉੱਪਰ।
ਇਹ ਤਾਂ ਰੱਜ ਕੇ ਉਹਨੂੰ ਭੁੱਖੇ ਨੂੰ ਭੇਜੂ।
ਇੱਕ, ਦੋ, ਤਿੰਨ।
ਹਾਏ ਹਾਏ
ਨਾ ਖੁਸ਼ ਆ ਹੁਣ, ਖੁਸ਼ ਆ ਮੇਰੇ ਭਾਈ ਨੂੰ ਭੁੱਖੀ ਭਾਣਾ ਤੋਰ ਕੇ।
ਹਾਏ ਬੇਬੇ,
ਤੂੰ ਨਾ ਟੋਕਦੀ ਨਹੀਂ ਆਈ ਕਿ ਚੀਜ਼ ਉਹਦੀ।
ਮੈਂ ਟੋਕਦੀ ਨਹੀਂ ਹੈਗੀ, ਮੈਂ ਤਾਂ ਐਂ ਕਹਿੰਦੀ ਆ ਬੇਬੇ ਜੀ ਆਟਾ ਆਪਣਾ ਗਾ, ਮਾੜਾ ਮੋਟਾ ਬੰਦੇ ਨੂੰ ਖਾਣ ਲੱਗੇ ਨੂੰ ਸ਼ਰਮ ਚਾਹੀਦੀ ਆ।
ਨਾ ਖਾਦਾ ਹੀ ਤੀ, ਢਿੱਡ ਨਾਲ ਬੰਨ ਕੇ ਲੈ ਗਿਆ ਉਹ, ਢਿੱਡ ਨਾਲ ਬੰਨ ਕੇ ਲੈ ਕੇ ਗਿਆ।
ਗੱਲ ਬੰਨਣ ਦੀ ਨੀ, ਹਜੇ ਤਾਂ ਅੰਬ ਭਾਲਦਾ ਸੀ, ਮੈਨੂੰ ਐਂ ਤਾਂ ਦੱਸ ਦੇ ਐਸ ਰੁੱਤੇ ਅੰਬ ਕਿੱਥੋਂ ਲਿਆ ਕੇ ਦਈਏ?
ਨਿੱਕੀ ਲੋੜ ਆ ਗਿਆ ਤੀ, ਸਿਆਣੀ ਉਮਰ ਹੈ, ਚੱਲ ਕਹਿਤਾ ਤੂੰ ਕਹਿਦਾ ਸੀ ਵੀ ਮਾਮਾ ਹੈ ਨਹੀਂ, ਐ ਕਰਦੇ ਹੁੰਦੇ ਨੇ, ਆਏ ਗਏ ਨਾਲ ਐ ਕਰਦੇ ਹੁੰਦੇ ਨੇ, ਜਿਵੇਂ ਤੈਂ ਕੀਤੀ ਉਹਦੀ ਬੇਇੱਜ਼ਤੀ।
ਮੈਂ ਕਿਹੜੀ ਚੀਜ਼ ਤੋਂ ਜਵਾਬ ਦਿੱਤਾ ਮੈਨੂੰ ਐਂ ਤਾਂ ਦੱਸ ਦੇ, ਮੈਨੂੰ ਐਂ ਤਾਂ ਦੱਸ ਦੇ ਮਾਂ, ਮੈਂ ਕਿਹੜੀ ਚੀਜ਼ ਤੋਂ ਜਵਾਬ ਦੇਤਾ ਦੱਸ। ਇਹਨੂੰ ਕੀ ਪਤਾ ਸੀ ਮੇਰੀ ਮਾੜੀ ਜਿਹੀ ਗੱਲ ਤੋਂ ਐਂ ਭਾਜੂਗਾ।
ਅੱਛਾ ਹੁਣ ਮਾਫ ਕਰਾਂ ਨਹੀਂ, ਮੇਰਾ ਮਾਂ ਦਾ ਆਇਆ ਭਾਈ ਪੰਜ ਸਾਲਾਂ ਬਾਅਦ ਆਇਆ ਸੀ ਮੇਰੇ ਕੋਲ, ਪੰਜ ਸਾਲਾਂ ਬਾਅਦ।
ਫਿਰ ਟੈਂਟ ਕਿਉਂ ਨਹੀਂ ਲਾਇਆ? ਟੈਂਟ ਕਿਉਂ ਨਹੀਂ ਲਾਇਆ? ਫਿਰ ਟੈਂਟ ਲਾਉਣਾ ਚਾਹੀਦਾ ਸੀ, ਆਪਾਂ ਤਾਂ ਕੜਾਹੀ ਚੜਾਉਣੀ ਚਾਹੀਦੀ ਸੀ।
ਬੇ ਟੈਂਟ ਤਾਂ ਨਾ ਉਹਦੇ ਲੱਗੂ ਜਿੱਦੇ ਤੇਰੇ ਪੇਕਿਆਂ ਤੇ। ਮੇਰਾ ਭਾਈ ਦਾ ਭੋਲਾ ਭਾਲਾ ਮੇਰੇ ਵਰਗਾ ਹੈ, ਉਹਦਾ ਰੁੱਖੀ ਮਿੱਸੀ ਖਾ ਕੇ ਨਾ ਹੀ ਢਿੱਡ ਪਾ ਕੇ ਤੁਰ ਜਾਂਦਾ ਭਰ ਕੇ।
ਬੂ ਮੈਂ ਮਰ ਜਾ, ਹਾਏ ਰੱਬਾ, ਨਾ ਅਠਾਰਾਂ ਰੋਟੀਆਂ ਗਿਣਤੀ ਕਰਕੇ ਖਾ ਗਿਆ, ਹਜੇ ਰੁੱਖੀ ਮਿੱਸੀ ਦੱਸਦੀ ਆ ਤੂੰ।
ਮੇਰਾ ਭਾਈ ਕਈ ਸਾਲਾਂ ਬਾਅਦ ਆਇਆ ਸੀ, ਆਏ ਕਹੂਗਾ ਵੀ ਮੇਰੀ ਭੈਣ ਦੀ ਵੀ ਆਈ ਜੂਨ ਮਾੜੀ ਹੋਊ ਜਿਵੇਂ ਮੇਰੀ ਕੱਢ ਕੇ ਤੋਰੀ ਐ।
ਉਹ ਜੂਨ ਤਾਂ ਰੰਗ ਤੇਰਾ ਦੱਸੀ ਜਾਂਦਾ ਹੈ, ਰੰਗ ਦੱਸੀ ਜਾਂਦਾ ਬੇਬੇ ਤੇਰਾ ਜੂਨ ਤੇਰੀ ਕਿੰਨੀ ਕੁ ਮਾੜੀ ਹੋਊਗੀ। ਮੈਨੂੰ ਤੂੰ ਐਂ ਦੱਸ ਵੀ ਆਪਣੀ ਖਾ ਕੇ ਘਿਓ ਦੀ ਕੌਲੀ ਆਪਣੇ ਤੇ ਖਰੀ ਕਰ ਗਿਆ, ਜੇ ਚੱਲ ਜਵਾਕੜੀ ਤੋਂ ਮੂੰਹ ਚੋਂ ਕੋਈ ਗੱਲ ਨਿਕਲ ਗਈ ਮੇਰੇ ਤੋਂ ਤਾਂ ਉਹ ਤਾਂ ਉਹ ਬੱਠਲ ਵੱਧਦੇ ਜਿਹੜੇ ਮੂਧੀਆਂ ਨਹੀਂ ਮਾਰੀਆਂ ਹੈ।
ਅੱਛਾ ਤੂੰ ਨਿਆਣੀ ਐ, ਨੀ ਨਿਆਣੀ ਐ ਹਲੇ ਤੂੰ, ਜਵਾਕ ਨਹੀਂ ਐ, ਦੁੱਧ ਦੰਦ ਟੁੱਟਦੇ ਸੀ ਜੋ ਤੇਰੀ ਮਾਂ ਨੇ ਤੂੰ ਤੋਰੀ ਤੀ। ਕੋਈ ਨਾ ਲੈ ਕੇ ਛੱਡੂ ਬਦਲਾ, ਮੈਂ ਵੀ ਨਾ ਪਿਓ ਦੀ ਧੀ ਨੀ ਜੇ ਤੇਰੇ ਭਾਈ ਤੇਰੀ ਭਰਜਾਈ ਨੂੰ ਐ ਨਾ ਘਰੋਂ ਕੱਢੇ। ਮਸਾਂ ਆਇਆ ਸੀ ਮੇਰਾ ਭਾਈ ਇੰਨੇ ਸਾਲਾਂ ਬਾਅਦ, ਕਿਵੇਂ ਰੋਂਦਾ ਕਰਲਾਂਦਾ ਗਿਆ।
ਤੇਰਾ ਬੇੜਾ ਪੈ ਜਾ, ਮੈਂ ਤਾਂ ਕਹਿੰਦੀ ਜੰਮਣ ਵਾਲਿਆਂ ਦਾ ਤੇਰਿਆਂ ਦਾ। ਬੇਈਮਾਨ ਬੇਈਮਾਨ ਨੂੰ ਆ ਲੈ ਤੇ ਚਾਰ ਦਿਨਾਂ ਦਾ ਭਾਈ ਰਹਿ ਨਾ ਜਾਵੇ।
ਜੇ ਕਿਤੇ ਚਾਰ ਦਿਨ ਰਹਿ ਜਾਂਦਾ ਨਾ, ਆਪਣੇ ਪੱਲੇ ਨਹੀਂ ਕੱਖ ਬਚਣਾ ਸੀਗਾ।
ਨਹੀਂ ਤਾਂ ਇੱਕ ਦਿਨ ਹੀ ਨਹੀਂ ਰਹਿਣ ਦਿੱਤਾ, ਕਹਿੰਦਾ ਇੱਕ ਦਿਨ ਨਹੀਂ ਰਹਿਣ ਦਿੱਤਾ ਡੀਜੇ ਨਾ।
ਉਹ ਤਾਂ ਇੱਕ ਦਿਨ ਜੰਪਾਂ ਤੇ ਪਾ ਗਿਆ, ਹੱਦ ਕਰੀ ਜੰਨੀ ਆ।
ਆਉਗਾ ਦੇ ਆਉਂਦੀ ਵੀ ਜੇ ਉਹ ਗਾਣੇ ਉਹ ਤਾਂ ਨਿਕਲੂ, ਮੇਰੇ ਭਾਈ ਨੂੰ ਤਾਂ ਇੱਕ ਦਿਨ ਨਹੀਂ ਰੋਟੀ ਦੇਂਦੀ।
ਮਾਫ ਕਰੋ ਹਾੜੇ ਰੱਬ ਦਾ ਵਾਸਤਾ, ਮਾਫ ਕਰੋ। ਨੱਕ ਨੱਕ ਰਗੜਾ।
ਮੇਰੀ ਮੇਰੀ ਗੱਲ ਸੁਣ ਲੈ, ਮੈਂ ਤਾਂ ਆਪ ਮੇਰੇ ਭਾਈ ਦੇ ਮੰਗਰੀ ਜਾਊਂਗੀ, ਮੰਗਰੀ ਜਾਊਂ ਮੇਰੇ ਭਾਈ ਦੇ।
ਭੱਜ ਜਾ, ਭੱਜ ਜਾ, ਭੱਜ ਜਾ।
ਰੋਟੀਆਂ ਤੇਰੀਆਂ ਥੱਪ ਕੇ ਮੈਂ ਵੀ ਨਹੀਂ ਖਵਾਉਂਦੀ ਤੈਨੂੰ। ਸੁਭਾਅ ਪਾ ਲਿਆ ਵੀ ਚੰਗੀ ਤਰ੍ਹਾਂ ਰੋਟੀਆਂ ਪਕਾ ਪਕਾ ਬੈਠੀ ਨੂੰ ਦੇਈ ਜਾਂਦੀ ਹੈਗੀ। ਗੋਹੇ ਕੂੜੇ ਤੇਰੇ ਮੈਂ ਵੀ ਨਹੀਂ ਕਰਦੀ ਹੁਣ। ਮੈਂ ਦੱਸੂ ਮੇਰੇ ਭਤੀਜੇ ਨੂੰ ਵੀ ਜਿੱਦੇ ਇਹ ਇੱਥੇ ਆ ਕੇ ਨਾ ਵੜਨ ਨਾ ਦੇਈਂ ਇਹਨੂੰ ਡੀਲਰ ਨੂੰ।
ਆ ਬਾਹਰ
ਬਹੁਤ ਸੋਹਣੀ, ਬਹੁਤ ਸੋਹਣੀ, ਕਮਾਲ ਕਰਤੀ ਬੇਬੇ ਨੇ ਤਾਂ।
ਧੰਨਵਾਦ।
ਬਾਈ ਦੇ ਕਾਹਤੋਂ ਪਿਆ ਗੁੰਡਾ?
ਵੈਰੀ ਗੁੱਡ। ਮੈਂ ਇਹ ਆਹ ਪਰ ਤੂੰ ਹੱਸਿਆ ਕਦੇ ਵਾਸਤੇ ਇਹ ਇਮੋਸ਼ਨ
ਹੱਸੀ ਤਾਂ ਆਪੇ ਆਹਤੀ ਯਾਰ, ਆ ਦੇਖਾ ਹੱਸੀ ਯਾਰ, ਆ ਕੁੜੀ ਹੱਸੀ ਆ ਦੇਖ,
ਹੱਸਦਾ ਕੌਣ ਸੀਗਾ?
ਜ਼ੀਰੋ ਹੱਸਣਾ ਚਾਹੀਦਾ।
ਆ ਕੁੜੀ ਹੱਸੀ ਆ, ਪੁੱਛੇ ਨੂੰ
ਹਾਂ,
ਬਾਪੂ ਖੂੰਡੇ ਮਾਰੀ।
ਮੈਂ
ਬਈ ਇਹ ਹੱਸਣ ਲੱਗ ਗਿਆ ਇਹ, ਮੈਂ ਤਾਂ ਰੱਖੂਗਾ ਇਹਦੇ।
ਆ ਹੱਸੀ ਦੀ ਕੁੜੀ ਦੇ ਸਾਹਮਣੇ।
ਉਹ ਫਿਰ ਮੇਰਾ ਕਿਹੜਾ ਖਰਚਾ ਹੋਇਆ ਹੱਸਣ ਦਾ?
ਹੋਰ ਹੁਣ ਲੈ
ਲੈ
ਮੈਂ ਤਾਂ ਹੱਸਿਆ ਵੀ ਨਹੀਂ ਬਾਬੇ, ਆ ਪੁੱਛੇ ਇਹਨਾਂ ਨੂੰ ਪੁੱਛਿਆ।
ਬੇ ਤਾਂ ਦੇਖੀ ਵੀ ਨਹੀਂ ਹਾਦੀ, ਤੂੰ ਹੱਸਦਾ ਵੀ ਨਾ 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 ਇਹ
ਚੱਕ
ਤੂੰ ਹੀ ਹੱਸਿਆ ਤੀ।
ਹੱਸ ਕਦੇ ਬਾਤ ਨਹੀਂ।
ਬਾਪੂ
ਬਾਈ ਤਾਂ ਹੱਸਦਾ ਨਹੀਂ ਆਇਆ।
ਹਾਂ
ਉਹ ਹੱਸਿਆ।
ਨਹੀਂ, ਕਦੇ ਵਾਸਤੇ ਇਮੋਸ਼ਨ ਜ਼ੀਰੋ ਹੋਵੇ ਕਹਿੰਦਾ ਫੇਰ ਨਹੀਂ ਹੱਸਣਾ ਚਾਹੀਦਾ, ਫੇਰ ਤਾਂ
ਕੈਮਰਾ ਲੱਗਿਆ ਹੋਇਆ।
ਹਾਂ,
ਉਹ ਦੇਖੀ ਚੱਲੋ।
ਲੜਾਈ ਹੋ ਗਈ ਸੀ।
ਆ ਬਈ ਬਾਹਰੋਂ ਅਸੀਂ ਮੋਟਰਸਾਈਕਲ ਕੱਢ ਮਗਰ
ਹੋਰ ਹੋਰ
ਹੋਰ
ਵੈਰੀ ਗੁੱਡ।
ਗੱਡੀ ਵਗੈਰਾ ਮੋਟਰਸਾਈਕਲ
ਸਵਾਦ ਲੈਣਾ ਚਾਹੀਦਾ ਉਹ ਸੀਨ ਦਾ।
ਹਾਂ ਬਿਲਕੁਲ, ਉਹ ਦੁੱਗਣਾ ਉਹ ਕੰਪੀਟੀਸ਼ਨ ਹੋ ਜਾਂਦਾ ਅਗਲੇ ਨੂੰ।
ਕੱਢ ਕੇ ਦੇ ਮੰਗੇ ਨੇ ਮੋਟਰਸਾਈਕਲ ਕਰਾਂ
ਨਾਲੇ ਉਹ ਜਿਹੜਾ ਮੋਸ਼ਨ ਬਣਿਆ ਹੋਇਆ ਹੁੰਦਾ ਨਾ, ਉਹ ਟੁੱਟ ਜਾਂਦਾ ਅਗਲੇ ਦਾ।
ਹਾਂ ਉਹ ਟੁੱਟ ਜਾਂਦਾ ਬਿਲਕੁਲ।
ਇਹ ਚੀਜ਼ ਆ ਨਾ। ਰੋਣ ਵਾਲੇ ਸੀਨ ਦੇ ਤਾਂ ਮੈਂ ਪਹਿਲਾਂ ਹੀ ਵੀਡੀਓ 'ਚ ਦੇਖਿਆ, ਐਨ ਅੱਤ ਕਰਦੀ ਆ ਆਂਟੀ।
ਨਾ ਵਧੀਆ ਕਰੈਕਟਰ ਉਹੀ ਹੈਗਾ ਵਿੱਚ ਡੂੰਘੀ ਰਹਿਣਾ।
ਇੱਧਰ ਆ, ਇੱਧਰ ਇੱਧਰ ਆ, ਇੱਧਰ ਹੀ ਮਾਰਿਆ, ਇੱਧਰ ਟਾਈਮ ਮਰਿਆ ਵੀ ਵਧੀਆ ਟਾਈਮ ਮਰਿਆ ਬਹੁਤ ਠੀਕ ਹੈ।
ਯਾਰ
ਤੇ ਕਰਨ ਤੋਂ ਤੂੰ ਤਾਂ ਉਹ ਲੱਗਿਆ ਗੱਲਾਂ ਕਰਨ
ਤੂੰ ਹੋਰ ਹੱਸ ਪਿਆ ਕਰ। ਹਾਂ ਹੋਰ ਤੂੰ ਇਹ ਹਾਂ ਹੁਣ ਖੁੱਲ ਕੇ ਨਾ ਇਹ ਚੱਲਦੇ
ਹੁਣ ਖੁੱਲ ਕੇ ਹੱਸ ਲੈ, ਹੁਣ ਨਹੀਂ ਹੱਸਣਾ,
ਤਾਂ
ਸੀ ਚਾਹਦਾ ਉਧਰ ਸੀਨ
ਹੁਣ ਖੁੱਲ ਕੇ ਹੱਸ ਲੈ ਜਿਹੜਾ ਹੱਸਣਾ।
ਇਹਨੂੰ ਐ ਹੁੰਦਾ, ਇਹਨੂੰ ਐ ਹੁੰਦਾ ਵੀ ਮੈਨੂੰ ਕਿਹੜਾ ਕੋਈ ਦੇਖ ਰਿਹਾ।
ਆਇਆ ਆਰਾਮ ਤੇ ਆਪ ਉਧਰੋਂ ਹੱਸਣ ਲੱਗ ਜੀ। ਜਿਹੜੀ ਆ ਇਹ ਕਰਦੇ ਚੁੱਪ ਚੱਲ।
ਉਹਦੇ ਉਹਦੇ ਥੋੜੇ ਜਵਾਨ ਚੱਲ ਕਰਦੇ ਤੇ
ਇਹ ਤੋਤੇ ਰੰਗਾ
ਹਾਂ
ਬਹੁਤ ਉਹਦੇ ਬੁਲਾਈ ਆਓ ਜੀ ਬਾਹਰੋਂ।
ਆ ਦੇਖੋ, ਪਾਗੇ ਤੋਤੇ ਰੰਗਾ।
ਤੁਸੀਂ ਤੁਸੀਂ ਆਏ ਤੇ ਬੱਠੀ ਭੂਆ ਦਾ ਉਹ ਭੂਆ ਜੋ ਕਰਾਂ ਭੂਆ ਕੋਲੇ ਉੱਥੇ ਆ ਕੇ ਮੋਟਰਸਾਈਕਲ ਉਰੇ ਗੱਲਾਂ ਕਰਾਂ ਬੱਕੀ ਬਹਿ ਕੇ ਆਪਾਂ।
ਚਲ ਆ ਜਾ ਬਾਹਰ ਆ ਜਾ।
ਬੰਦ ਕਰ ਦੇ। ਆ ਮੈਂ ਉਹਨੂੰ ਦੇ ਮੈਂ
ਉਹਨਾਂ ਨੂੰ ਦਿਓ ਮਾਈਕ।
ਮੈਂ ਲੈਣਾ ਆ ਲੈ ਲੈ ਮੈਂ ਇੱਕ
ਉਹ ਤਾਂ ਬਿਨਾਂ ਮਾਈਕ ਤੋਂ ਹੀ ਗਈ ਆ।
ਨਹੀਂ ਆ ਫਿਰ।
ਚਚੜੀਆਂ ਦਾ ਜੂਸ ਪਿਲਾਉਣੀ ਪਊਗਾ ਉਹਨੂੰ।
ਹਾਂ ਜੀ ਹਾਂ,
ਮੇਰਾ ਵੀ ਇੱਥੇ।
ਥੋੜਾ ਫੇਰ ਆਈਏ ਅਸੀਂ ਤੇ ਤੁਸੀਂ ਪੁਰਾਣਾ ਪਾਣੀ ਲੈ ਕੇ ਆਉਣਾ ਜੀ।
ਮਾਈਕ ਨਹੀਂ ਦੇਣਾ।
ਹਾਂ ਜੀ, ਹਾਂ ਮੈਂ ਕਰਾਂ ਫਿਰ ਦੂਜਾ ਫਿਰ
ਇੱਕ ਦਾ ਦੇਤਾ
ਗਰਮੀ ਤਾਂ ਹੁਣੀ ਐਨੀ ਪੈਣ ਲੱਗੀ, ਗਾਹਾਂ ਗਾਹਾਂ ਕੀ ਬਣੂਗਾ।
ਮੈਂ ਕਹਿੰਦਾ ਬੱਬੂ ਨੂੰ ਪਾਣੀ ਦੇ ਦੇ, ਤੋਂ ਪਾਣੀ ਦੋ ਨੇ ਬੱਬੂ ਦੇ ਪਾਣੀ ਦੋ ਵਾਲਾ ਅਸੀਂ ਕਰਨਾ ਭੱਜ ਗਿਆ ਮਾੜਾ ਉਹਦੇ ਮਾੜਾ।
ਗਰਮੀ ਬਹੁਤ ਔਖਾ ਬਈ। ਦੋ ਗਾਣੇ ਬਿਲਕੁਲ ਅੱਧ ਗਏ।
ਆਇਓ ਜੀ, ਇੱਕ ਦੋ ਤਿੰਨ।
ਉਹ ਬੈਠੀ ਆ ਭੂਆ।
ਲੈ ਆ ਬੈਠੀ ਆ, ਚੱਲ।
ਆਏ ਆਉਂਦੇ ਹੁੰਦੇ ਨੇ ਨੱਚਦੇ ਭੂਆ ਨੂੰ ਮਿਲਣ।
ਭੂਆ, ਕੀ ਹੋ ਗਿਆ? ਇਹਨਾਂ ਦੀ ਬਾਪੂ ਕੱਢਤਾ ਇੱਥੋਂ ਲੜ ਕੇ।
ਨਾ, ਇਹ ਨਹੀਂ ਕੱਢਿਆ ਗਿਆ, ਉਹਨੇ ਕੱਢਿਆ ਨਹੀਂ।
ਸਤਿ ਸ੍ਰੀ ਅਕਾਲ ਭੂਆ।
ਤੁਸੀਂ ਕਹਿੰਦੇ ਬਾਪੂ ਨਹੀਂ ਆਇਆ ਉਰੇ, ਕਹਿੰਦੇ ਤੁਸੀਂ ਕਹੇ ਹਾਂ ਭਾਈ ਵਗ ਗਿਆ, ਐਂ ਜੀ ਗੱਲ ਜੀ ਇੱਧਰ ਨੂੰ ਗਿਆ ਕਹਿੰਦੇ ਨਾ, ਉਹ ਅਗਲੇ ਉਹ ਆਪੇ ਬੱਬੂ ਕਹੂਗੀ ਆ ਕੇ ਤਾਂ
ਇਹਨਾਂ ਨੂੰ ਦੱਸਣਾ ਵੀ ਲੜ ਕੇ ਕੱਢਿਆ, ਵੀ ਲੜ ਕੇ ਕੱਢਿਆ ਬੱਬੂ ਨੇ। ਅੱਛਾ,
ਸਾਡੇ ਨਾਲ
ਯਾ ਭਈ ਆਇਆ ਸੀ
ਕਾਪੀ ਕਰੋ ਜੀ ਪਾ ਉਧਰੋਂ।
ਤਾਂ ਭੂਆ ਦੀ ਵਧੀਆ, ਭੂਆ ਦੀ ਵਧੀਆ ਸਾਡੇ ਨਾਲ।
ਹੋਰ ਇਹਨਾਂ ਛੋਟਿਆਂ ਨੂੰ ਵਧੀਆ ਨਹੀਂ ਹੋਰ
ਹਾਂ ਜੀ ਹਾਂ।
ਮੈਂ
ਬਸ ਐ ਕਹਿ ਰਹੇ ਹੋ ਵੀ ਹਾਂ ਭਾਈ ਵਗ ਗਿਆ,
ਠੀਕ ਹੈ।
ਨਾ।
ਮੈਂ ਤਾਂ ਹੈਗਾ ਹੈਗਾ।
ਆ ਜਾ ਮਾਰ ਖੰਡਾਈ।
ਮੈਂ ਆਖਿਆ ਕਿਤੇ ਕੈਮਰਾ ਮੇਰੇ ਵੱਲ ਨੂੰ ਨਾ ਹੋਵੇ।
ਮੈਂ ਕੱਟ ਕੇ ਕਾਪੀ
ਮੈਨੂੰ ਐ ਦਿਮਾਗ ਮਾ ਬਾਹਰੋਂ ਕੌਣ ਆ ਗਿਆ ਮੁੱਕ
ਨਹੀਂ ਨਹੀਂ, ਮੈਂ ਮੈਂ ਬਾਈਕ ਫੜਾਉਣ ਗਈ ਸੀ ਉਹਨਾਂ ਨੂੰ, ਉੱਥੇ ਹੀ ਖੜ ਗਈ।
ਹੁਣ ਕੱਟ ਕੇ ਲਾਵਾਂਗੇ ਸੀਨ, ਤੁਸੀਂ ਅੰਦਰ ਆਓਗੇ ਜੀ, ਪਾਣੀ ਲੈ ਕੇ ਕੱਟ ਕੇ ਲਾਵਾਂ ਸੀਨ ਮੈਂ ਨਾਲ ਉਹਨਾਂ ਨੂੰ ਅਸੀਂ ਪਾਣੀ ਦੇਵਾਂਗੇ, ਨਾਲ ਗੱਲ ਕਰੋਗੇ ਮਾਸਟਰ ਤਾਏ ਮਾਮਾ ਫੁੱਫੜ ਮਾਮੇ ਬਾਰੇ ਤੁਸੀਂ।
ਠੀਕ ਹੈ। ਨਹੀਂ, ਹਾਂਜੀ ਹਾਂਜੀ, ਵੱਡੇ ਮਾਮਾ ਜੀ ਆਏ ਸੀ।
ਦਾਦੀ ਲਿਆਂਦਾ ਪਾਣੀ ਦਾ ਸਾਰੀ ਪਾਣੀ ਨਾ ਲਿਆ ਨਹੀਂ ਲਿਆ ਪਾਣੀ ਲਿਆ ਕੇ ਦੇ
ਹਾਂ, ਪਾਣੀ ਦੇ ਦੋ ਪੁੱਤ ਮੈਨੂੰ।
ਜੀ
ਬਸ
ਮੈਂ ਕਿਹਾ ਤੁਹਾਡੇ ਉਹ ਕੌਣ ਹੈ? ਨਹੀਂ, ਉਹ ਸਾਡੇ ਵੱਡੇ ਮਾਮਾ ਜੀ ਸੀਗੇ ਨਾ।
ਤੋੜ ਕੇ ਲੱਗੇ ਹੁਣ ਪਤਾ ਸੀ ਬਹੁਤ ਔਖਾ ਗਿਆ।
ਬਸ ਹੁਣੇ ਹੁਣੇ ਗਏ ਨੇ।
ਹਾਂ, ਇਹ ਤਾਂ ਇਹਦਾ ਮੁੰਡਾ ਮੈਂ ਇਹਦਾ ਮਾਮੇ ਦਾ ਮੁੰਡਾ।
ਅੱਛਾ, ਅੱਛਾ, ਮਾਮੇ
ਭੱਜ ਕੇ ਜਾ ਕਰ
ਇਹਦਾ ਤੇ ਬਾਪੂ। ਹਾਂ, ਤੁਸੀਂ ਕਹਿਣਾ ਭਾਈ ਆਹ ਬੰਨੇ ਹੱਥ ਪਾਈ ਕਰੇ, ਲੜ ਕੇ ਭੱਜ ਗਿਆ ਭਾਈ, ਖੇਤ ਨੂੰ ਗਿਆ, ਮਣ ਕੇ ਲੈ ਜਾ ਪਏ ਨੂੰ ਸਾਡੇ ਕਹਿੰਦੇ ਕਿਸੇ ਨੂੰ ਵੜਾ ਕੇ ਮਾਰ ਦੂਗਾ ਉਹ।
ਦਾ ਮੁੰਡਾ ਆਇਆ।
ਲੈ ਜੂ ਉਹਨੂੰ।
ਹਾਂ, ਜਿਹੜੇ ਹਿਸਾਬ ਦਾ ਕੱਬਾ ਸੁਆ ਚੱਕੀ ਫਿਰਦਾ, ਮੈਨੂੰ ਲੱਗਦਾ ਉਹ ਸਾਡੇ ਨਾਲ ਕਿਸੇ ਨਾ ਕਿਸੇ ਬਣਾ ਕੇ ਮਾਰੂਗਾ।
ਤੂੰ ਕਹੇਂਗਾ ਉਹ ਤਾਂ ਕਹਿੰਦੇ ਫਿਰ ਉਹ ਤੈਂ ਕਹਿਣਾ ਉਹਦਾ ਤਾਂ ਗੁੱਸਾ ਬੜਾ ਮਾੜਾ ਕਿ ਚੱਲ ਮੇਰੇ ਚੱਲ ਕਰੇ ਭੂਆ ਆ ਜਾ, ਫਿਰ ਤੂੰ ਨਾਲ ਜਾਏਗਾ ਭੂਆ ਨੂੰ ਖੇਤ।
ਆਪਦੇ ਨੂੰ ਲੈ ਜਾਓ, ਖੇਤ ਗਿਆ ਹੁਣ।
ਤਾਂ ਗੁੱਸਾ
ਚੰਗੇ ਰਹੇ
ਹੁਣੇ ਹੁਣੇ ਗਏ ਨੇ।
ਇਹਦੇ ਭੂਆ ਚੱਲੀ ਜਾਏਗਾ, ਚੱਲ
ਖਾਦਾ ਪੀਤਾ ਰੱਜਿਆ ਪੁੱਜਿਆ, ਹੁਣ ਟੈਂਕੀ ਬੋਲ ਵੀ।
ਆ ਮੈਂ ਵੀ ਨਾਲ ਹੀ ਜਾਊਂ।
ਨਾ ਤੁਸੀਂ ਤਾਂ ਘਰੇ ਹੋ।
ਤੇ ਮ- ਇਹ ਮੇਰੀ ਕੀ ਲੱਗੀ, ਕੀ ਕਹਿਣਾ
ਤੇਰੀ ਤਾਂ ਭੈਣ ਲੱਗੀ।
ਇਹ ਆਹ ਲੱਗੀ ਤੇਰੀ ਮਾਸੀ ਨੀ,
ਹਾਂ,
ਲਾ
ਫਿਰ ਇਹਨੂੰ
ਆਹ ਲੱਗੀ ਜਠਾਣੀ,
ਜਾਣ ਕੇ ਕਹਿਣਾ,
ਹੋਰ
ਜਠਾਣੀ।
ਉਹ ਤਾਂ ਫਿਰ ਮਾਸੀ ਇਹ ਕਹਿ ਦੂਗੀ ਵਿਚਾਰੀ, ਉਹਨੂੰ ਕੀ ਪਤਾ ਇੰਨੇ ਰਿਸ਼ਤਿਆਂ ਦਾ।
ਜਠਾਣੀ ਕਿ ਹੋ ਗਈ?
ਲੈ,
ਹੋਰ
ਹੋਰ
ਹੋਰ ਹੋਣਾ ਭੂਆ ਦੀ ਨੂੰਹ ਲੱਗੀ।
ਜਠਾਣੀ ਹੋ ਗਈ ਜਿਹਦਾ ਮਾਮੇ
ਮੈਂ ਜਾਣ ਕੇ ਕਹਿਣਾ ਮੈਂ ਮਾਸੀ ਲੱਗੀ,
ਭੈਣ
ਹਾਂ, ਭੂਆ ਦੀ ਨੂੰਹ
ਭੂਆ ਦੀ ਨੂੰਹ ਹੋ ਗਈ।
ਮੈਂ ਤਾਂ ਉਹ ਕਿਹਾ ਜਾਣ ਕੇ ਇਹਨੂੰ ਮੈਂ ਮਾਸੀ
ਲੱਗੀ।
ਨਹੀਂ, ਮੈਂ ਮਾਮਤਾ ਨੂੰ ਨਹੀਂ ਪਤਾ ਵੀ ਤੇ ਸੱਚੀ
ਲੱਗੀ।
ਆਨੇ ਨਹੀਂ ਪਤਾ ਕੀ ਲੱਗੀ,
ਕਹਿੰਦੀ
ਇੱਧਰ ਜਾ, ਇੱਧਰ ਜਾ,
ਸਿੱਧੀ ਕਹਦੀ
ਭੈਣ ਕਹੀ।
ਭੈਣ ਵੀ ਕਹਿ ਸਕਦੇ ਹੋ, ਦੀਦੀ ਵੀ
ਭੈਣ
ਅਸੀਂ ਨੇ ਜਾਣਾ ਨਹੀਂ ਫਿਰ।
ਕਹਿ ਸਕਦੇ ਹੋ, ਮੈਂ ਵੀ ਆਖਾਂ ਮਾਸੀ।
ਆਇਆ ਬਾਈ।
ਦੀਦਾ ਕਹਿੰਦੇ, ਦੀਦਾ ਵੀ ਭੂਆ
ਜਦ ਤੱਕ ਗਲਾਸ ਇੱਧਰ ਰੱਖ
ਉਹਨੇ ਬਾਹ ਮਾਸੀ ਨੂੰ ਕਹਿ ਦੇਣਾ।
ਦੀਦਾ ਕਹਿੰਦੀ, ਦੀਦਾ ਦੀਦਾ
ਦੀਦਾ।
ਨੀ ਤੂੰ ਇਹਨਾਂ ਦੇ ਮਗਰ ਨਾ ਲੱਗ।
ਦੀਦਾ
ਦੀਦਾ ਭੈਣੇ, ਮੈਂ ਕਿਹਾ ਤੂੰ ਕਾਹਤੋਂ ਸਾਡਾ ਬਾਪੂ ਤੋੜਤਾ ਉੱਥੇ?
ਕਦੇ ਦੀਦਾ
ਹੁਣ ਤਾਂ ਇਹ ਗੱਲ ਕਰਨੀ ਹੈ ਕਿ ਭੂਆ ਮਾਮਾ ਬਾਪੂ ਆਇਆ ਕਹਿੰਦੇ ਪੁੱਤ।
ਭੈਣ ਕਹਿਣਾ।
ਭੂਆ, ਸਤਿ ਸ੍ਰੀ ਅਕਾਲ।
ਹਾਂ, ਬਹਿ
ਬਾਪੂ
ਨਾ ਭੈਣ ਕੌਣ
ਕੇ
ਤਾਂ ਨਹੀਂ ਆਇਆ ਉਰੇ?
ਕਹਿੰਦਾ?
ਉਹ ਭਾਈ ਆਇਆ ਸੀ, ਭੱਗ ਗਿਆ ਹੁਣ ਤਾਂ
ਆਇਆ ਸੀ ਭਾਈ
ਆਪੇ ਗਲਤ
ਇੱਧਰ ਨੂੰ ਗਿਆ, ਮੇਰਾ
ਆਏ ਸੀ ਮਾਮਾ ਜੀ,
ਬੁਲਾ ਕੇ ਆਪੇ
ਇੱਧਰ ਨੂੰ
ਆਏ ਸੀ।
ਪੁੱਠਾ।
ਮੇਰੇ ਵਰਗੇ ਲੱਗ ਬਾਤ
ਗਿਆ ਤੇ ਹਾਂ ਉਹ ਇੱਧਰ ਨੂੰ ਗਿਆ,
ਕੀ ਕਰਨ ਗਿਆ?
ਨਹੀਂ ਆਏ ਸੀ ਮਾਮਾ ਜੀ, ਰੋਟੀ ਖਾ ਕੇ ਸੁੱਖ ਨਾਲ ਹੁਣੀ
ਕਹਿੰਦੇ ਗੇੜਾ ਮਾਰਨ ਗਿਆ, ਇੱਧਰ ਹੀ ਗਿਆ ਕਹਿੰਦੇ।
ਬੜ ਖੇਤ ਨਾ, ਮੈਂ ਕਿਹਾ ਇੱਧਰ ਹੀ ਗਿਆ ਹੈਗਾ ਪੁੱਤ ਖੇਤ।
ਹੁਣੀ
ਹਾਂ, ਉਰੀ ਆ, ਇੱਧਰ ਹੀ ਗਿਆ ਪੁੱਤ
ਖਲਾਰੂ ਪਾ ਕੇ ਗਏ ਨੇ।
ਹੁਣੀ
ਗੇੜਾ ਮਾਰਨ।
ਆ ਕਹਿੰਦਾ
ਇੱਜ਼ਤ ਨਾਲ ਗਏ ਨੇ।
ਪੈ ਜੋ ਹੋਰ ਠੀਕ ਸੀ।
ਕਹਿੰਦਾ ਮੈਂ ਖੇਤ ਨੂੰ ਜਾ ਕੇ ਆਉਣਾ ਨਾ, ਕਹਿੰਦਾ ਨਹੀਂ ਠੀਕ ਹੈ, ਕਹਿੰਦਾ ਮੈਂ ਖੇਤ ਨੂੰ ਜਾ ਕੇ ਆਉਣਾ, ਵੀ ਦੱਸਣਗੇ ਨਹੀਂ
ਪੂਰੀ ਇੱਜ਼ਤ ਨਾਲ ਘਰ ਛੱਡਿਆ ਉਹਨਾਂ ਨੇ।
ਹਾਂ,
ਵੀ ਉਹ ਤਾਂ
ਗਰਮੀ ਚ ਦੇਖ ਲਓ ਹਾਲ।
ਜਾਣ
ਕਹਿੰਦਾ ਖੇਤ ਨੂੰ
ਹਾਂ।
ਕੇ ਦੱਸਾਂਗੇ ਲੜਕੇ ਗਿਆ।
ਮਾੜਾ ਫਿਲਟਰ ਲਾ ਲਈ ਬਣੇ।
ਇਹ ਭੂਆ ਦੀ ਦਾ।
ਚਲੋ ਜੀ, ਇੱਕ
ਅੱਛਾ ਜੀ।
ਚੰਗਾ, ਫਿਲਟਰ ਲਾ ਲਈ ਮਾੜਾ ਜਿਹਾ।
ਦੋ ਤਿੰਨ ਜੀ।
ਹੂੰ।
ਨਹੀਂ ਮੈਂ ਸਦਕੇ ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ੍ਰੀ ਅਕਾਲ ਭੂਆ।
ਭੂਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਬਾਪੂ ਆਇਆ ਸੀ ਮੇਰਾ ਉਰੇ।
ਹਾਂ ਪੁੱਤ, ਆਇਆ ਤੀ।
ਕਿੱਥੇ ਆ?
ਉਹ ਪੁੱਤ ਮੈਨੂੰ ਲੱਗਦਾ ਨਾ ਇੱਧਰ ਖੇਤ ਗੇੜਾ ਗੂੜਾ ਮਾਰਨ ਵਗ ਗਿਆ ਹੋਊਗਾ।
ਅੱਛਾ।
ਹਾਂ, ਤੇ ਹੋਰ ਠੀਕ ਠਾਕ? ਪੱਟੀ ਜਿਹੀ ਕਿਵੇਂ ਬੰਨ ਰੱਖੀ ਹੈ ਪੁੱਤ?
ਹਾਂ ਠੀਕ ਆ। ਇਹਦਾ ਭੂਆ ਬਸ ਕੀ ਦੱਸਾਂ ਤੈਨੂੰ, ਉਹ ਸੱਪ ਜਿਹਾ ਲੜ ਗਿਆ ਸੀ।
ਭੂਆ, ਹਾਏ ਮੈਂ ਮਰ ਜਾ, ਉਹ ਮੈਨੂੰ ਤਾਂ ਦੱਸਿਆ ਹੀ ਨਹੀਂ ਹੈਗਾ।
ਹਾਂ। ਉਹ ਭੂਆ ਬਸ ਐਂ ਕੰਮਾਂ ਕਾਰਾਂ ਚ ਫਿਰ ਕਾਹਨੂੰ ਮਹਾ ਫਿਰ ਭੱਜੇ ਆਉਣਗੇ ਸਾਰੇ, ਗਾਹ ਪੈ ਜਾਂਦਾ।
ਵੇ ਹੱਥ ਲੀਲਾ ਹੋਇਆ ਪਿਆ ਪੁੱਤ, ਫਿਰ ਦਵਾਈ ਦਵਾਈ ਕਿੱਥੋਂ ਲੈਤੀ?
ਹੋਰ ਹਾਂ, ਬਸ ਲੈ ਲਈ ਦੀ ਸਮਾਣੇ ਦਿਖਾਇਆ ਸੀ ਭੂਆ।
ਚੱਲ ਸ਼ੁਕਰ ਹੈ ਪੁੱਤ, ਹਲੇ ਵੀ ਤੇਰੀ ਜਾਨ ਬਚ ਗਈ।
ਹਾਂ ਹੋਰ
ਜਿਹੜੀ ਗੱਲ ਕਰਨਾ ਹੈ ਉਹ ਕਰੋ ਨਾ।
ਕੋਈ ਨਾ ਪੁੱਤ, ਪਹਿਲਾਂ ਭੂਆ ਭਤੀਜਾ ਮਸਾਂ ਮਿਲਿਆ, ਕੋਈ ਨਾ ਕਰ ਲਾਂਦੇ ਕੀ ਗੱਲ।
ਹਾਂ, ਅ- ਅਸੀਂ ਤਾਂ ਭੂਆ ਹਨਾ ਬਾ- ਬਾਪੂ ਘਰੋਂ ਲੰਘ ਗਿਆ ਸੀ ਕਿਸੇ ਪਾਸੇ, ਸਾਨੂੰ ਤਾਂ ਬਾਹਲੀ ਫਿਕਰ ਹੋ ਰਹੀ ਸੀ।
ਉਹਦੇ ਚ ਲੂਣੇ ਲੜੀ ਜਾਂਦੇ ਅੰਦਰ।
ਪੁੱਤ ਕਿਸੇ ਪਾਸੇ ਨਹੀਂ, ਮੇਰੇ ਕੋਲੇ ਤੀ। ਹਾਂ
ਅੱਛਾ, ਚੱਲ ਵਧੀਆ ਹੋ ਗਿਆ ਹੁਣ ਫਿਰ।
ਹੋਰ ਭੂਆ ਫਿਰ ਸਾਰੇ ਠੀਕ ਠਾਕ ਆ?
ਹਾਂ, ਠੀਕ ਠਾਕ।
ਮੱਗਰ ਕਿੱਥੇ ਆ?
ਮੱਗਰ ਪੁੱਤ ਮੈਨੂੰ ਲੱਗਦਾ ਹੈ ਇੱਥੇ ਹੀ ਤੀ ਹੁਣ ਕਿਤੇ।
ਅੱਛਾ, ਅਰੇ ਉਹ ਮੇਰੀ ਭਰਜਾਈ ਨਹੀਂ ਦਿੰਦੀ।
ਭਰਜਾਈ ਤੇਰੇ ਅੰਦਰ ਹੀ ਹੋਊ ਰਸੋਈ 'ਚ, ਚਾਹ ਪਾਣੀ ਕਰਦੀ ਹੋਊਗੀ, ਆਉਂਦੀ ਹੋਊਗੀ, ਮੈਨੂੰ ਪਤਾ ਲੱਗ ਗਿਆ ਹੋਊਗਾ, ਪਾਣੀ ਤਾਂ ਨਹੀਂ ਲਿਆਊਗੀ।
ਅੱਛਾ, ਬਾਪੂ ਕੱਲੇ ਹੀ ਗਿਆ ਖੇਤ?
ਹਾਂ, ਇਕੱਲੇ ਹੀ ਵਗ ਗਿਆ ਤੀ ਪੁੱਤ।
ਕੱਲਾ ਕਾਹਨੂੰ ਤੋਰਨਾ ਤੀ ਤੈਂ ਭੂਆ।
ਕੋਈ ਨਾ, ਪਤਾ ਹੀ ਨਹੀਂ ਪੁੱਤ, ਮੇਰੇ ਨਾਲ ਤਾਂ ਨਾ ਐ ਵਧੀਆ ਸੁਲਾ ਸਫਾਈ ਕਰਕੇ ਗਿਆ, ਕਹਿੰਦਾ ਭੈਣੇ ਮੈਂ ਮਾੜਾ ਗੇੜਾ ਮਾਰਿਆ, ਮੈਂ ਦੇਖਣਾ ਵੀ ਕਣਕ ਕੁਣਕ ਆ ਰਹੀ ਹੈ, ਇੱਕ ਮੈਂ ਕਮੂ ਵੀ ਲਵਾ ਲਾਂਗੀ ਫਿਰ।
ਅੱਛਾ।
ਹਾਂ।
ਓਕੇ ਜੀ, ਅੰਦਰੋਂ ਪਾਣੀ ਲੈ ਕੇ ਆਓਗੇ ਤੁਸੀਂ?
ਦੀਦਾ ਭੈਣ ਆ ਗਈ ਮੈਂ।
ਹੂੰ, ਕਹਿ ਦੀ ਦਾ ਭੈਣ ਸੱਚੀ।
ਮੈਂ ਭੈਣੇ ਕੋਲ ਪਹਿਲੇ ਪਾਣੀ
ਦੀਦਾ ਨਾ ਕਹਾਂ।
ਕੰਮ ਕਰਨੇ ਲਈ ਯਾਰ।
ਦੀ ਦਾ ਕਿਉਂ?
ਮਾਸੀ ਲੱਗੀ
ਤੁਸੀਂ ਕਹਿੰਦਾ ਜੀ ਪਾਣੀ ਦੇ ਕੇ ਆਓਗੇ, ਲੈ ਭਾਈ ਹੋਰ ਠੀਕ ਹੋ?
ਆਹ ਦਸਵਾਂ।
ਹੂੰ
ਮਗਰ ਤੈਨੂੰ ਪਾਣੀ ਕੇ ਦੋ ਗਲਾਸ ਕੱਲਾ ਬੰਦਾ।
ਉਹ ਪਏ ਨੇ ਬਈ ਦੋ ਗਲਾਸ, ਇਹ ਤੁਹਾਡਾ ਇਹ ਤਾਂ ਪਤਾ ਤੋਂ ਇੱਥੇ
ਕਿੱਥੇ ਪਏ ਨੇ?
ਆ ਤਾਂ ਇੱਥੇ ਪਏ ਨੇ।
ਆ ਠੀਕ ਹੈ।
ਹਾਂ,
ਹੁਣ ਤੁਸੀਂ ਮਾਮੇ ਦੀ ਗੱਲ ਕਰੀ ਛੱਡੋ ਬਾਪੂ ਦਾ ਦੀ ਐ ਆਪੂ ਉਹਦੇ ਮਾੜਾ ਜਿਹਾ ਦਿਮਾਗੋਂ ਬਾਹਰ ਰਹਿੰਦਾ ਕਹਿੰਦੇ ਉਹ
ਹੂੰ। ਭੂਆ ਬਾਪੂ ਦਾ ਤੈਨੂੰ ਪਤਾ ਹੁਣ।
ਮੈਂ ਕਹੂੰਗੀ ਮੈਂ ਕਹੂੰਗੀ ਚੁੱਪ ਕਰ ਜੀ, ਮੈਂ ਆਪੇ ਬੋਲੂੰਗੀ, ਬੋਲਣ ਨਹੀਂ
ਉਹਨੂੰ ਕੱਲਾ ਕਾਹਨੂੰ ਤੋਰਾ ਦੀ ਕਹਿੰਦੇ ਖੇਤ ਆ।
ਉਹ ਬਹਿ ਜਾ।
ਦਿੰਦਾ।
ਤੇਰੀ ਤਾਂ ਸੁਲਾ ਇਹ ਤਾਂ ਲੋੜ ਕਰਦੇ ਆਦੇ ਡੈਡੀ ਦਾ।
ਕਹਿ ਹੋਰ ਬਾਪੂ ਨੇ ਕੋਈ ਕਾਂਡ ਤਾਂ ਨਹੀਂ ਕਰਿਆ?
ਹਾਂ ਜੀ,
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਮੇਰਾ ਬਾਪੂ ਨੂੰ ਮੈਂ ਭੂਆ
ਭੂਆ
ਹੋਰ ਜੀ ਐਂ
ਕਹਿਣਾ।
ਬਾਪੂ ਦਾ ਫਿਰ ਹੁਣ ਤੈਨੂੰ ਪਤਾ ਹੀ
ਗੱਲਾਂ ਛੱਡੋ ਤੁਸੀਂ ਹੁਣ।
ਹਾਂ
ਉਹ ਤਾਂ ਕਹਿੰਦੇ ਪਿੰਡੋਂ ਵਗ ਗਿਆ ਵਿਸਾਖੀ, ਵਿਸਾਖੀ ਤੋਂ ਵਗ ਗਿਆ ਪਿੰਡੋਂ।
ਆ ਵੀ ਉਹਦੀ ਦਵਾਈ ਚੱਲਦੀ ਆ ਹੈ। ਹਾਂ, ਮੇਲੇ ਤੇ ਗਿਆ ਸੀ, ਦਵਾਈ ਵੀ ਨਹੀਂ ਲੈ ਕੇ ਆਇਆ।
ਅਸਾਂ ਸਾਰੇ ਭਾਲ ਲਏ ਕਹਿੰਦੇ ਭੂਆ ਕੋਲ ਜਾਂਦੇ ਜਾਂਦੇ ਤੇ ਮੱਘਰ ਨੂੰ
ਹਾਂ, ਜੇ ਦਵਾਈ ਨਾ ਲਵੇ ਦੋ ਦਿਨਾਂ ਬਾਅਦ ਫਿਰ ਉਹਨੂੰ ਉਹ ਹੋ ਜਾਂਦਾ
ਅਸਾਂ ਤਾਂ ਕਹਿੰਦੇ ਕਈ ਥਾਂ ਵਗ ਗਏ ਤਾਂ
ਦੌਰਾ ਜਾ ਪੈ ਜਾਂਦਾ।
ਆ ਕੇ ਜਾਂਦਾ ਕਹਦੇ
ਦੌਰਾ ਪੈ ਜਾਂਦਾ ਉਹਦੇ ਸਾਹਮਣੇ ਵਾਲੇ
ਤੇਰੇ ਮਾਮੇ ਵਾਲੀ ਗੱਲ ਆ, ਤੇਰੇ
ਭੜਕ ਜਾਂਦਾ ਉਹ।
ਬੰਦੇ ਨੂੰ ਚੱਕ ਕੇ ਮਾਰਦਾ।
ਮਾਮੇ ਵਾਲੀ ਗੱਲ ਤੇ ਕਹਿ ਕੋਈ ਨਹੀਂ ਤੇਰੇ।
ਹਾਂ, ਉਹ ਫਿਰ ਭੜਕ ਜਾਂਦਾ, ਫਿਰ ਉਹਨੂੰ ਪਤਾ ਨਹੀਂ।
ਨਹੀਂ ਛੇਤੀ
ਤੁਸੀਂ ਵੀ ਬੱਬੂ ਭੜਕਾਉਣਾ ਠੀਕ ਆ ਕਹਿਣਾ ਬਾਈ, ਤੁਸੀਂ ਨੇ ਕਹਿਣਾ ਜੀ ਆ ਕੇ
ਹੈਂ? ਹਾਂ,
ਉਹ ਬਹਿ ਜਾ ਤੂੰ।
ਕਹਦੇ ਭਾਈ ਦੱਸ ਕੇ ਭੱਜ ਗਿਆ, ਕਹਿੰਦੇ ਕਿਸੇ ਮਰਾਊਗਾ ਲੈ ਜਾਓ ਉਹਨੂੰ ਤੁਸੀਂ।
ਆਓ ਮੈਂ ਬਣਾਉਂਦੀ ਆ ਦੇਖ ਚਾਹ। ਉਹ ਕਹਿੰਦਾ ਚਾਹ ਨਹੀਂ ਅਸੀਂ ਪੀਣੀ ਹੈਗੀ, ਵੀ ਬਾਪੂ ਕੋਲ ਜਾਣਾ।
ਹਾਂ
ਉਹ ਚੰਗਾ ਕੀਤਾ ਜੇ ਤੁਸੀਂ ਕਿਹਾ ਵੀ ਚਾਹ ਨਹੀਂ ਪੀਣੀ। ਦੇਖ ਐਵੇਂ ਸਾਡੇ ਕੋਈ ਨਾ ਕੋਈ ਮਰੂਗਾ ਘਰ ਦੇ ਵਿੱਚ। ਅਜੇ ਜੇ ਚੰਗੀ ਚਾਹੁੰਦੇ ਹੋ ਤਾਂ ਖੇਤ ਬੈਠਾ ਜਾ ਕੇ ਲੈ ਆਓ।
ਲੈ ਜਾਓ ਦਿਨ ਦੇ, ਲੈ ਜਾਓ ਦਿਨ ਦੇ।
ਹਾਂ, ਠੀਕ ਹੈ ਜੀ। ਕਹਿੰਦੇ ਵੀ ਲੜਕੇ ਭੱਗ ਗਿਆ ਡਰਾ ਰਿਹਾ ਕਿਉਂ ਤੁਸੀਂ
ਹਾਂ, ਤੇ ਇੱਥੋਂ
ਇਹ ਭੂਆ ਤੈਨੂੰ
ਤੁਸੀਂ ਕਹਿਣਾ ਭੂਆ ਫਿਰ ਕੱਲਾ ਕਿਉਂ
ਬਥੇਰਾ
ਬਾਪੂ ਦਾ ਕਿਆ
ਤੋਰਿਆ, ਕਹਿੰਦੇ ਉਹ ਤਾਂ ਕਰੇ।
ਜਲੂਸ ਕੱਢ ਕੇ ਗਿਆ ਸਾਡਾ, ਉਹ ਕਿਹੜਾ ਭਾਂਡਾ ਜਿਹੜਾ ਨੇ ਭੰਨਿਆ ਨਹੀਂ।
ਭੂਆ ਕੱਲਾ ਕਿਉਂ ਤੋਰਿਆ, ਉਹਦਾ ਸੁਭਾਅ ਤਾਂ ਦੇਖ ਲੈ ਕਿੰਨਾ ਮਾੜਾ ਉਹਦਾ।
ਹਾਲ ਤਾਂ ਖੰਡਿਆਰਾ ਖਿੰਡੀਏ ਪਿਆ।
ਆਹ ਦੇਖ ਲੈ ਭਾਈ, ਕਹਿੰਦੇ ਪਿੱਛੇ ਕਿਵੇਂ ਕਹਿੰਦੇ ਸਾਡੇ ਭਾਂਡੇ ਭੰਨ ਕੇ ਆ ਗਏ।
ਮੈਂ ਉਹੀ ਕਹੂੰਗੀ ਵੀ ਸਾਡੀ ਉਹ ਕਿਹੜੀ ਬੱਠਲ, ਉਹ ਕਿਹੜੀ ਬਾਲਟੀ ਜਿਹੜੀ ਉਹ ਭੰਨ ਕੇ ਨਹੀਂ ਗਿਆ।
ਹਾਂ ਤੁਸੀਂ ਕਹੋ,
ਆ ਮੰਜਾ ਤੇਰੇ ਆਉਣ ਤੋਂ ਪਹਿਲਾਂ ਸਿੱਧਾ ਕੀਤਾ, ਸਾਡੀ ਕਿਉਂ ਦੀ ਕੜਛੀ ਖਾ ਕੇ ਸਾਡੇ ਤੇ ਖਰੀ ਕੀਤੀ ਉਹਨੇ।
ਤੁਸੀਂ ਤੂੰ ਕਹਿੰਦਾ ਮਗਰ ਮੰਗਿਆ ਭੂਣ ਨਾਲ ਲਈ ਕਹਿੰਦਾ, ਕਹਿੰਦੇ ਭੂਆ ਚੱਲ ਮਾੜਾ ਮੇਰਾ ਚੱਲ ਯਾਰ।
ਉਹ ਭਾਈ ਤੁਸੀਂ ਦੇਖ ਚੱਲ ਭੂਆ ਆਪਾਂ ਖੇਤ ਚੱਲਦੇ ਆ,
ਮੈਂ ਚੱਲ ਚੱਲ ਪੁੱਤ।
ਚਲੋ ਜੀ, ਇੱਕ
ਇਹਦੇ ਨਾਲ ਕੌਣ ਮੱਥਾ ਲਾਵੇ।
ਅੜ ਜਾ, ਮੈਂ ਤਾਂ ਭੱਜੂ।
ਤੁਸੀਂ ਐਂ ਚੱਕ ਲਓ ਗੱਲ ਕਹਿੰਦੇ ਤੋੜਨਾ ਹੈ ਨਹੀਂ ਕਿਤੇ, ਕਹਿੰਦੇ ਤੈਨੂੰ ਪਤਾ ਲੱਗ ਗਿਆ।
ਪਾਣੀ ਤੇ ਲੈ ਆਉਂਦੇ ਉਹਨੂੰ।
ਭੂਆ ਬਾਪੂ।